ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z news. ਅੱਜ ਉਹ ਦਿਨ ਆ ਚੁੱਕਾ ਹੈ ਜਿਹੜਾ ਲੋਕਾਂ ਨੂੰ ਬਹੁਤ ਸਬਰੀ ਨਾਲ ਇੰਤਜ਼ਾਰ ਸੀ। ਅੱਜ ਅਸੀਂ ਹਲਕਾ ਉੱਤਰੀ ਦੇ ਵਿੱਚ ਖੜੇ ਹਾਂ, ਵਾਰਡ ਨੰਬਰ ਸਤਾਸੀ ਦੇ ਵਿੱਚ ਸਾਰੀ ਪਾਰਟੀਆਂ ਦੇ ਇਹ ਬੂਥ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਹੋ, ਅਸੀਂ ਲਾਈਵ ਤਸਵੀਰਾਂ ਐਸ ਐਸਐਮਜ਼ੈਡ ਤੇ ਦਿਖਾ ਰਹੇ ਹਾਂ। ਅਸੀਂ ਦੇ- ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਮਾਹੌਲ ਹੈ। ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੋਲੋ।
ਕੀ ਨਾਮ ਤੁਹਾਡਾ ਜੀ?
ਗੋਬਿੰਦ ਸਿੰਘ।
ਵੋਟ ਪਾ ਦਿੱਤੀ ਹੈ?
ਪਾ ਦੇ, ਪਾ ਦੇ।
ਕੀ ਸੋਚ ਕੇ ਵੋਟ ਪਾਈ ਹੈ? ਕਿਹੜੇ ਬਦਲਾਅ ਦੇਖ ਕੇ ਵੋਟ ਪਾਈ ਹੈ, ਜਿਹੜਾ ਤੁਸੀਂ ਇੱਕ ਇੱਕ ਆਪਣੇ ਮਨ ਦੀ ਇੱਛਾ ਨੂੰ ਦੇਖਿਆ?
ਬਸ ਸੋਚ ਚੇਂਜ ਕਰਨਾ ਚਾਹੁੰਦੇ, ਨਵੀਂ ਪਾਰਟੀ ਲਿਆਉਣੀ ਚਾਹੁੰਦੇ, ਝਾੜੂ। ਕੁਛ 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 ਬਦਲਾਅ ਆਏਗਾ।
ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਕੋਈ ਸਿਟੀਜ਼ਨ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸੱਚਾ ਬੇਟੇ, ਨਮਸਤੇ ਜੀ।
ਅਹ ਕੀ ਨਾਮ ਜੀ ਤੁਹਾਡਾ ਜੀ?
ਮਾਸਟਰ ਚਮਨ ਲਾਲ ਬੇਟੇ।
ਹਾਂਜੀ, ਵੋਟ ਪਾ ਚੁੱਕੇ ਹੋ ਜੀ ਤੁਸੀਂ?
ਹਾਂਜੀ।
ਕੀ ਸੋਚ ਕੇ ਵੋਟ ਪਾਈ ਹੈ? ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ? ਕੀ ਬਦਲਾਅ ਦੇਖਣਾ ਚਾਹੁੰਦੇ ਸੀ ਜਿਹੜੀ ਤੁਸੀਂ ਇਸ ਵਾਰ ਵੋਟ ਪਾਈ ਹੈ?
ਬਦਲਾਵ ਦਾ ਮਤਲਬ ਆ, ਅਸੀਂ ਦੇਖਣਾ ਵੀ ਆਉਣ ਵਾਲਾ ਸਮਾਂ ਕੀ ਕਹਿ ਰਿਹਾ। ਅਸੀਂ ਆਪਣੀ ਬਿਹਤਰੀ ਸੋਚਣੀ ਆ। ਸਾਰੀਆਂ ਪਾਰਟੀਆਂ ਨੂੰ ਦੇਖਿਆ ਆ, ਸਾਰੇ ਪਾਰਟੀਆਂ ਸਮਝਦੇ ਆ। ਅਸੀਂ ਹੁਣ ਦੇਖਣੀ ਆ ਵੀ ਕਿਹੜੀ ਪਾਰਟੀ ਨੂੰ ਵੋਟ ਪਾਉਣੀ, ਅਸੀਂ ਉਹਨੂੰ ਪਾਤੀ। ਜਿੱਥੇ ਮੇਰੀ ਆਤਮਾ ਮੰਨੀ ਆ, ਮੈਂ ਕਿਸੇ ਦੁਆ ਥੱਲੇ ਨਹੀਂ ਵੋਟ ਪਾਈ। ਮੇਰੀ ਜੋ ਆਤਮਾ ਨੇ ਕਿਹਾ, ਮੈਂ ਉਹਦੇ ਉੱਪਰ ਕੰਮ ਕੀਤਾ।
ਜਿਨ੍ਹਾਂ ਨੇ ਹਜੇ ਤੱਕ ਵੋਟ ਨਹੀਂ ਪਾਈ, ਸਿਟੀਜ਼ਨ ਨੇ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਾਡੇ ਚੈਨਲ ਦੇ ਥਰੂ?
ਬਸ ਉਹੀ ਕਹਿਣਾ ਚਾਹੁੰਦਾ ਵੀ ਤੁਸੀਂ ਆਪਣੀ ਵੋਟ ਸੋਚ ਕੇ ਪਾਓ। ਆਪਣੀ ਜਿਹੜੀ ਵੋਟ ਆ, ਇਹਨੂੰ ਐਵੇਂ ਨਾ ਸਮਝੋ, ਇਹਦੀ ਬਹੁਤ ਵੈਲਿਊ ਆ। ਉਹਨੂੰ ਸੋਚ ਕੇ ਪਾਓ ਵੀ ਕਿਹੜਾ ਕੈਂਡੀਡੇਟ ਸਾਡੇ ਲਈ ਆਵੇ ਜਿਹੜਾ ਸਾਡੇ ਲਈ ਬਿਹਤਰੀ ਦਾ ਕੰਮ ਕਰ ਸਕੇ।
ਅਸੀਂ ਹੋਰ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ SMZ ਤੇ ਸਿੱਧੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਲੋਕਾਂ ਦੇ ਵਿੱਚ ਕਿੱਦਾਂ ਰੁਝਾਨ ਆ, ਕਿੱਦਾਂ ਵੋਟ ਪਾਉਣ ਨੂੰ ਉਤਸ਼ਾਹ ਆ। ਲੋਕੀ ਆਪਣੇ ਘਰਾਂ 'ਚ ਨਿਕਲ ਚੁੱਕੇ ਨੇ, ਸਾਰੇ ਨਿਕਲ ਚੁੱਕੇ ਨੇ, ਆਪਣੀ ਆਪਣੀ ਵੋਟ ਦਾ ਮਤਦਾਨ ਕਰ ਰਹੇ ਹਨ। ਸ- ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ ਜੀ?
ਮਹਿੰਦਰਪਾਲ ਜੀ।
ਵੋਟ ਪਾ ਚੁੱਕੇ ਹੋ ਜੀ ਤੁਸੀਂ?
ਨਹੀਂ, ਪਾਉਣੀ ਆ।
ਠੀਕ ਆ ਜੀ, ਹਜੇ ਤੱਕ ਪਾਈ ਨਹੀਂ ਜੀ?
ਨਹੀਂ ਜੀ, ਚੱਲੇ ਆ।
ਠੀਕ ਆ ਜੀ, ਜਦੋਂ ਤੁਸੀਂ ਵੋਟ ਪਾਓਗੇ, ਕੀ ਸੋਚ ਕੇ ਵੋਟ ਪਾਓਗੇ?
ਉਹ ਆਪਣੀ ਸੋਚ ਨਾਲ ਪਾਵਾਂਗੇ ਜਿਹਨੂੰ ਪਾਉਣੀ ਆ।
ਅਸੀਂ ਇਹ ਨਹੀਂ ਪੁੱਛ ਰਹੇ ਕਿ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ। ਤੁਸੀਂ ਆਪਣੇ ਮਨ 'ਚ ਆਪਣੇ ਕਿਹੜੀ ਇੱਛਾ ਰੱਖ ਕੇ ਨਵੀਂ ਸਰਕਾਰ ਲਿਆਓਗੇ? ਕੀ ਸੋਚ ਕੇ ਤੁਹਾਡੇ ਮਨ 'ਚ ਕੁਝ ਤਾਂ ਇੱਛਾ ਹੋਣਗੀਆਂ ਕਿ ਨਵੀਆਂ ਚ ਫਿਰ ਵੀ ਕੀ ਬਦਲਾਓ ਇਸ ਵਾਰ ਜੋ ਨਵੀਂ ਸਰਕਾਰ ਆਊਗੀ?
ਉਹ ਸੋਚਿਆ ਸੋਚਿਆ ਹੋਇਆ ਉਹ। ਉਹ ਬਦਲਾਅ ਵੀ ਦੇਖਦੇ ਆ, ਹੁਣ ਸੋਚਿਆ ਹੋਇਆ ਜਿਹਨੂੰ ਪਾਉਣੀ ਆ ਬਸ।
ਠੀਕ ਆ, ਸਾਡੇ ਨਾਲ ਕੁਝ ਹੋਰ ਵੀ ਮੌਜੂਦ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਜੀ, ਤੁਸੀਂ ਵੋਟ ਪਾ ਚੁੱਕੇ ਹੋ ਜੀ?
ਨਹੀਂ ਪਾਈ, ਨਹੀਂ ਹਲੇ।
ਅੱਛਾ ਜੀ, ਜਦੋਂ ਤੁਸੀਂ ਵੋਟ ਪਾਉਣ ਜਾਓਗੇ ਤੇ ਆਪਣੇ ਮਨ ਵਿੱਚ ਕੀ ਸੋਚੋਗੇ ਕਿ ਕੀ ਸੋਚ ਕੇ ਸੋਚੋਗੇ ਤੁਸੀਂ?
ਸਾਨੂੰ ਸੋਚਣ ਦੀ ਲੋੜ ਹੀ ਨਹੀਂ, ਪਹਿਲਾਂ ਜੋ ਹੋ ਰਿਹਾ ਬਹੁਤ ਸੋਹਣਾ ਆ, ਅਸੀਂ ਉਹਦੇ ਨਾਲ ਹੀ ਚੱਲਦੇ ਆ।
ਕੋਈ ਨਵਾਂ ਬਦਲਾਅ?
ਕੋਈ ਵਿਕਾਸ ਨਹੀਂ ਚਾਹੀਦਾ, ਸਾਡਾ ਸਾਰਾ ਵਿਕਾਸ ਹੋ ਰਿਹਾ ਆ। ਸਾਡੇ ਐਮਐਲਏ ਬਹੁਤ ਬੰਦੇ ਸੂ- ਸੂਝਵਾਨ ਆ, ਅਸੀਂ ਉਹਨਾਂ ਦੀ ਸਪੋਰਟ ਤੇ ਖੜੇ ਆ।
ਠੀਕ ਆ ਜੀ।
ਅੱਛਾ, ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ, ਵੋਟਰਾਂ ਨਾਲ ਗੱਲ ਕਰਾਂਗੇ ਕਿ ਹਜੇ ਤੱਕ ਕਿੰਨੀ ਕੁ VOTING ਹੋ ਚੁੱਕੀ ਹੈ। ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ। ਠੀਕ ਆ ਜੀ ਨਾ? ਠੀਕ ਆ ਜੀ। ਸਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ। ਹੋਰ ਜੀ?
ਸਰ ਜੀ, ਵੋਟ ਪਾਉਣ ਆਏ ਹੋ ਜੀ?
ਹਾਂਜੀ ਹਾਂਜੀ।
ਹਾਂਜੀ, ਕੀ ਸੋਚ ਕੇ ਵੋਟ ਪਾਓਗੇ ਅੱਜ ਜੀ?
ਅੱਜ ਸੋਚ ਕੇ ਬ- ਬਦਲਾਅ ਚਾਹੁੰਦੇ ਆ ਬਸ, ਹੋਰ ਕੀ ਹੈ।
ਬਦਲਾਅ ਦੇ ਵਿੱਚ ਕੀ ਕੀ ਨਵੀਆਂ ਚੀਜ਼ਾਂ ਚਾਹੁੰਦੇ ਹੋ ਜੀ ਤੁਸੀਂ ਸਿਟੀਜ਼ਨ ਲਈ, ਲੋਕਾਂ ਲਈ, ਹੋਰ ਲਈ?
ਨਵੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਹੈ।
ਠੀਕ ਆ ਜੀ, ਇਹਨਾਂ ਨੇ ਵੀ ਕਿਹਾ ਕਿ ਅਸੀਂ ਬਦਲਾਅ ਚਾਹੁੰਦੇ ਆ, ਕਿ ਨਵੀਂ ਸੋਚ, ਨਵੀਂ ਚੀਜ਼ ਲਿਆਉਣਾ ਚਾਹੁੰਦੇ ਆ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਜੀ। ਹਾਂਜੀ, ਅਸੀਂ ਹੋਰ ਵੀ ਲੋਕਾਂ ਨਾਲ ਗੱਲ, ਇੱਕ ਮਿੰਟ ਭਾਈ ਸਾਹਿਬ ਦੇਖਿਓ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੈਂ ਅਵਨੀਤ ਕੌਰ ਖਾਲਸਾ ਜੀ, ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਤੋਂ ਜੀ।
ਠੀਕ ਆ ਜੀ, ਵੋਟ ਪਾ ਚੁੱਕੇ ਹੋ ਜੀ?
ਨਹੀਂ, ਹਲੇ ਪਾਣੀ ਹੈ, ਹਲੇ ਤਾਂ ਡਿਊਟੀ ਕਰ ਰਹੇ ਹਾਂ ਜੀ।
ਕਿੰਨੀ ਕੁ ਵੋਟ ਭੁਗਤ ਚੁੱਕੀ ਹੁਣ ਤੱਕ ਤੁਹਾਡੇ ਹਿਸਾਬ ਨਾਲ?
ਹਾਲੇ ਤਾਂ ਦੇਖੋ ਜੀ, ਥੋੜੇ ਠੰਡ ਦੇ ਦਿਨ ਹੈ, ਲੋਕੀ ਨਿਕਲੇ ਵੀ ਹੈ ਤੇ ਆ ਵੀ ਰਹੇ ਹੈ, ਤੇ ਤਕਰੀਬਨ ਕੁਝ ਹਾਲੇ ਕੁਝ ਵੋਟ ਪਈ ਹੈ, ਹਾਲੇ ਬਾਕੀ ਪੈਣੀ ਬਾਕੀ ਹੈ ਜੀ।
ਠੀਕ ਆ ਜੀ, ਕੀ ਸੋਚ ਕੇ ਵੋਟ ਪਾਓਗੇ, ਕੀ ਰੁ- ਅਹ ਬਦਲਾਅ ਚਾਹਨਾ ਚਾਹੁੰਦੇ ਹੋ ਇਸ ਵਾਰ ਤੁਸੀਂ?
ਅਸੀਂ ਵਿਕਾਸ, ਹਮੇਸ਼ਾ ਜਿਹੜਾ ਵਿਕਾਸ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਿਸੇ ਪਾਰਟੀ ਨੇ ਨਾ ਵਿਕਾਸ ਕੀਤਾ ਤੇ ਨਾ ਕੋਈ ਕਰ ਸਕਦਾ। ਨਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਵਰਗਾ ਕੋਈ ਹੋਇਆ, ਨਾ ਸੁਖਬੀਰ ਜੀ ਵਰਗਾ ਹੋਇਆ।
ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਅਸੀਂ ਆਮ ਜਨਤਾ ਨਾਲ ਗੱਲਬਾਤ ਕਰਾਂਗੇ ਕਿ ਕਿ ਲੋਕੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਮਦਨ ਲਾਲ ਜੀ।
ਮਦਨ ਲਾਲ ਜੀ, ਵੋਟ ਪਾਏ ਹੋ ਜੀ?
ਹਾਂਜੀ ਹਾਂਜੀ, ਬਹੁਤ ਸ਼ਾਂਤ।
ਕੀ ਸੋਚ ਕੇ ਵੋਟ ਪਾਈ, ਕੀ ਕਿਸ ਮੁੱਦੇ ਨੂੰ ਦੇਖ ਕੇ ਐਤਕੀ ਵੋਟ ਪਾਈ ਹੈ ਤੁਸੀਂ ਜੀ?
ਛੱਡ ਪਰੇ।
ਕੀ ਬਦਲਾਅ ਲਿਆਉਣਾ ਚਾਹੁੰਦੇ ਹੋ ਜੀ?
ਬਦਲਾਅ ਲੈ ਲਿਆ ਜੀ ਬਸ ਅਸੀਂ ਆਪਣਾ।
ਠੀਕ ਆ ਜੀ, ਓਕੇ ਜੀ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਇੱਕ ਮਿੰਟ ਜੀ ਭਾਈ ਸਾਹਿਬ ਜੀ। ਹਾਂਜੀ ਭਾਈ, ਸ- ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੋਟ ਪਾਏ ਹੋ ਜੀ?
ਹਜੇ ਨਹੀਂ ਜੀ, ਪਾਣੀ ਹੈ।
ਠੀਕ ਆ ਜੀ।
ਹਾਂਜੀ।
ਬਹੁਤ ਲੇਟ ਹੋ ਗਏ, ਕੀ ਗੱਲ ਜੀ?
ਕੁਛ ਨਹੀਂ, ਬਸ ਨਹਾ ਧੋ ਕੇ ਆਈਏ, ਫਿਰ ਵੋਟ ਪਾਉਂਦੇ ਹਾਂ।
ਠੀਕ ਆ ਜੀ, ਕੀ ਸੋਚ ਕੇ ਵੋਟ ਪਾਓਗੇ ਇਸ ਵਾਰ?
ਕਿ ਆਪਣੇ ਪੰਜਾਬ ਦੀ ਤਰੱਕੀ ਹੋਵੇ, ਲੁਧਿਆਣੇ ਦੀ ਤਰੱਕੀ ਹੋਵੇ, ਆਪਣੇ ਏਰੀਏ ਦੀ ਤਰੱਕੀ ਹੋਵੇ ਜੀ, ਇਸ ਕਰਕੇ ਵੋਟ ਪਾਉਣੀ ਹੈ।
ਓਕੇ ਜੀ, ਇਹਨਾਂ ਨੇ ਕਿਹਾ ਕਿ ਪੰਜਾਬ ਦੀ ਤਰੱਕੀ ਹੋਵੇ, ਲੁਧਿਆਣੇ ਦੀ ਤਰੱਕੀ ਹੋਵੇ, ਵਿਕਾਸ ਹੋਵੇ, ਇਸ ਮੁੱਦਿਆਂ ਨੂੰ ਦੇ ਨਾਂ ਤੇ ਅਸੀਂ ਵੋਟ ਪਾਵਾਂਗੇ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਲੋਕੀ ਕੀ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅ, ਪਹਿਲੀ ਵਾਰ ਵੋਟ ਪਾ ਕੇ ਆਏ ਹੋ ਜੀ?
ਹਾਂਜੀ ਹਾਂਜੀ।
ਕਿੱਦਾਂ ਦਾ ਮਹਿਸੂਸ ਆਇਆ ਇਸ ਪਹਿਲੀ ਵਾਰ ਵੋਟ ਪਾਈ ਹੈ?
ਵਧੀਆ ਹੋਇਆ ਜੀ, ਵਧੀਆ ਹੋਇਆ, ਵਧੀਆ ਹੋਇਆ ਮਹਿਸੂਸ।
ਹਾਂਜੀ, ਕੀ ਸੋਚ ਕੇ ਵੋਟ ਪਾਈ ਤੁਸੀਂ? ਅੱਜ ਪਹਿਲੀ ਵਾਰ ਵੋਟ ਪਾਈ ਹੈ, ਤੁਹਾਡੀ ਫਸਟ ਵੋਟ ਸੀ, ਕਿਹੜੇ ਮੁੱਦਿਆਂ ਨੂੰ ਦੇਖ ਕੇ ਤੁਸੀਂ ਵੋਟ ਪਾਈ ਹੈ?
ਵਿਕਾਸ ਦਾ ਮੁੱਦਾ ਅਤੇ ਅੱਜ ਕੱਲ੍ਹ ਜਿਹੜੇ ਚੱਲ ਰਹੇ ਆ ਭ੍ਰਿਸ਼ਟਾਚਾਰ, ਇਹ ਦੇਖ ਕੇ ਵ- ਵੋਟ ਪਾਈ ਹੈ ਮੈਂ।
ਓਕੇ ਜੀ, ਯੰਗ ਜਨਰੇਸ਼ਨ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਉਹਨਾਂ ਬਾਰੇ ਤੁਸੀਂ ਸੋਚਿਆ ਵਾ?
ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਆ, ਜਿਹੜਾ ਸਾਡੇ ਵਿਕਾਸ ਕਰ ਸਕੇ।
ਅੱਜ ਤੁਹਾਨੂੰ ਵੋਟ ਪਾਈ, ਤੁਹਾਨੂੰ ਸਰਟੀਫਿਕੇਟ ਵੀ ਮਿਲਿਆ ਜੀ।
ਹਾਂਜੀ ਹਾਂਜੀ।
ਆਹ ਸਾਡੇ ਕੈਮਰਾਮੈਨ ਦੇ ਸਰਟੀਫਿਕੇਟ ਦਿਖਾਓ ਜੀ।
ਆਹ ਦੇਖੋ।
ਇਹ ਦੇਖੋ ਜੀ, ਇਹਨਾਂ ਨੇ ਫਸਟ ਵਾਰ ਵੋਟ ਪਾਈ ਹੈ, ਇਹਨਾਂ ਨੂੰ ਸਰਟੀਫਿਕੇਟ ਵੀ ਮਿਲਿਆ ਵਾ। ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਆਪਣੇ ਸੋਚ ਸਮਝ ਕੇ, ਆਪਣੇ ਵਿਚਾਰ ਨਾਲ, ਕਿਸੇ ਦੀ ਕਿਸੇ ਵੀ ਗੱਲ 'ਚ ਨਾ ਆਣ ਕੇ ਆਪਣੇ ਆਪ ਕੋਈ ਨਾ ਕੋਈ ਚੁਣ ਕੇ ਵੋਟ ਪਾਓ।
ਠੀਕ ਆ ਜੀ। ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਵੋਟ ਪਾਏ ਹੋ ਜੀ?
ਹਾਂਜੀ, ਪਾਏ ਜੀ, ਪਾਏ ਜੀ।
ਹਾਂਜੀ ਜੀ। ਬੇਟਾ ਜੀ, ਤੁਸੀਂ ਵੀ ਵੋਟ ਪਾਏ ਹੋ?
ਹਾਂਜੀ ਹਾਂ।
ਪਹਿਲੀ ਵਾਰ ਵੋਟ ਪਾਈ ਹੈ ਜੀ?
ਹਾਂਜੀ, ਪਹਿਲੀ ਵਾਰੀ ਪਾਈ।
ਕੀ ਸੋਚ ਕੇ, ਕੀ ਕੀ ਅਪੀਲ ਸੋਚਿਆ ਤੁਸੀਂ ਕਿ ਜਿਹੜੀ ਅੱਜ ਵੋਟ ਪਾਈ ਹੈ ਤੁਸੀਂ? ਇੱਕ ਮਿੰਟ ਅੰਕਲ ਜੀ, ਗੱਲ।
ਅਗਰ ਸਿੱਖਿਆ ਅੱਛੀ ਹੋਣੀ ਚਾਹੀਦੀ ਹੈ ਜੀ।
ਸਿੱਖਿਆ ਅੱਛੀ ਹੋਣੀ ਚਾਹੀਦੀ ਹੈ।
ਆਪ- ਆਪਣੇ ਮੈਡੀਕਲ ਅੱਛਾ ਹੋਣਾ ਚਾਹੀਦਾ।
ਹਾਂਜੀ, ਮੈਡੀਕਲ ਵਧੀਆ ਹੋਣਾ ਚਾਹੀਦਾ, ਸਿੱਖਿਆ ਹੋਣੀ ਚਾਹੀਦੀ ਵਧੀਆ।
ਲੋਕਾਂ ਸਕੂਲ ਵਧੀਆ ਬਣਨੇ ਚਾਹੀਦੇ ਆ, ਸਕੂਲ ਵਧੀਆ ਬਣਨੇ ਚਾਹੀਦੇ ਆ, ਸਿੱਖਿਆ ਅੱਛੀ ਹੋਣੀ ਹੈ, ਮੈਡੀਕਲ ਹੋਣਾ ਚਾਹੀਦਾ, ਮਹਿੰਗਾਈ ਬਾਰੇ ਹੋ- ਚੰਗਾ ਹੋਣਾ ਚਾਹੀਦਾ ਹੈਗਾ ਜੀ। ਆਮ ਪਬਲਿਕ ਦਾ ਵੀ ਸਹੂਲਤਾਂ ਹੋਣੀ ਚਾਹੀਦੀਆਂ ਜੀ।
ਠੀਕ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵੋਟ ਪਾਏ ਹੋ ਜੀ?
मेरा वोटर कार्ड नहीं है।
ਅਸੀਂ ਹੋਰ ਵੀ ਲੋਕਾਂ ਨਾਲ ਖੜਾਂਗੇ। ਦੇਖੋ, ਇੱਥੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਆ ਦੇਖਣ ਨੂੰ ਮੇਰੇ, ਸਾਰੇ ਵੋਟ ਪਾਉਣ ਨੂੰ ਖੜੇ ਹੋਏ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਨਹੀਂ ਨਹੀਂ ਉਹ ਮੇਰੇ ਕਰ ਲਓ, ਮੇਰੀ ਨਾ ਕਰੋ, ਰਹਿਣ ਦਿਓ, ਸਮਝੋ ਗੱਲ ਨੂੰ।
ਭਾਈ, ਸਤਿ ਸ੍ਰੀ ਅਕਾਲ। ਹਾਂਜੀ ਭਾਜੀ, ਵੋਟ ਪਾਏ ਤੁਸੀਂ ਜੀ?
ਪਾਣੀ ਹੈ ਜੀ, ਅਜੇ ਕਿੱਥੇ ਪਾਤੀ।
ਅੱਛਾ ਜੀ, ਵੋਟ ਪਾਈ ਨਹੀਂ ਹਜੇ ਜੀ। ਤੁਸੀਂ ਵੋਟ ਪਾਏ ਹੋ ਜੀ?
ਹਾਂਜੀ ਹਾਂਜੀ, ਵੋਟ ਜੀ ਬਸ ਪਾ ਰਹੇ ਹਾਂ ਜੀ, ਬਸ ਪੂਰੀ ਧੂਮਧਾਮ ਨਾਲ ਵੋਟ ਪਾ- ਪੈ ਰਹੀ ਹੈ ਇਸ ਟਾਈਮ। ਦੋ ਹਜ਼ਾਰ ਬਾਈ ਦੇ ਇਲੈਕਸ਼ਨ ਬਹੁਤ ਵਧੀਆ ਹੋ ਰਹੇ ਆ ਜੀ।
ਕੀ ਸੋਚ ਕੇ ਜੀ, ਕਿਹੜੇ ਮੁੱਦਿਆਂ ਨੂੰ ਦੇਖ ਕੇ ਵੋਟ ਪਾਈ ਹੈ ਤੁਸੀਂ?
ਵੋਟ ਜੀ ਆਉਣ ਵਾਲੇ ਦੇਖੋ ਜੋ ਇਹ ਭ੍ਰਿਸ਼ਟਾਚਾਰ ਹੋ ਰਿਹਾ ਹੈ, ਇਸ ਉੱਤੇ ਰੋਕ ਲੱਗਣੀ ਚਾਹੀਦੀ ਹੈ। ਬਹੁਤ ਸਾਰਾ ਜੋ ਕੰਮ ਰੁਕੇ ਪਏ ਕੰਮ ਜਿਹੜੇ ਸੜਕਾਂ ਸੁੜਕਾਂ ਦੇ ਕੰਮ ਹੋਣਗੇ ਅੱਗੇ, ਠੀਕ ਹੈ ਨਾ ਜੀ।
ਇਹ ਦੇਖੋ ਕਿੱਦਾਂ ਆਟੋ ਭਰ ਭਰ ਕੇ ਆ ਰਹੇ ਆ। ਅਸੀਂ ਅੰਕਲ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ। ਹਾਂ, ਸਤਿ ਸ੍ਰੀ ਅਕਾਲ ਅੰਕਲ ਜੀ।
ਹਾਂਜੀ ਮਹਾਰਾਜ, ਓਕੇ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਵੋਟ ਪਾਉਣ ਜਾ ਰਹੇ ਹੋ ਜੀ?
ਵੋਟ ਪਾ ਕੇ ਆਏ ਜੀ, ਆਪਾਂ ਪਹਿਲਾਂ ਪਾਈ ਹੋਈ ਹੈ ਜੀ।
ਠੀਕ ਹੈ ਜੀ। ਕਿਹੜੇ ਮੁੱਦਿਆਂ ਨੂੰ ਦੇਖ ਕੇ ਐਤਕੀ ਤੁਸੀਂ ਜਿਹੜੇ ਪਹਿਲ ਦੇ ਆਧਾਰ ਤੇ ਵੋਟ ਪਾਈ ਹੈ ਜੀ?
ਹਾਂਜੀ, ਇਹ ਝਾੜੂ ਨੂੰ ਪਾ ਰਹੇ ਜੀ ਵੋਟ ਇਸ ਵਾਰ।
ਅਸੀਂ ਇਹ ਨਹੀਂ ਪੁੱਛਣਾ ਚਾਹੁੰਦੇ ਤੁਸੀਂ ਕਿਸ ਪਾਰਟੀ ਨੂੰ ਵੋਟ ਪਾ ਰਹੇ ਹੋ, ਅਸੀਂ ਇਹ ਸੋਚ ਰਹੇ ਤੁਹਾਡੇ ਮਨ 'ਚ ਕੀ ਇੱਛਾ ਸੀ।
ਸਾਡੇ ਮਨ 'ਚ ਬਦਲਾਅ ਆਵੇ ਜੀ।
ਠੀਕ ਆ ਜੀ।
ਠੀਕ ਹੈ ਜੀ।
ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰ ਰਹੇ ਹਾਂ। ਤੁਸੀਂ ਵੋਟ ਪਾਏ ਹੋ ਜੀ?
ਨਹੀਂ ਜਾ ਰਹੇ।
ਹਾਂਜੀ, ਕੀ ਸੋਚ ਕੇ ਵੋਟ ਪਾਓਗੇ ਇਸ ਵਾਰ ਤੁਸੀਂ?
ਦੇਖੋ ਕਿਸਮਤ।
ਤੁਸੀਂ ਕੀ ਸੋਚ ਕੇ ਵੋਟ ਪਾਓਗੇ ਜੀ ਇਸ ਵਾਰ?
ਬਦਲਾਵ ਚਾਹੀਦਾ, ਹੋਰ ਕੀ ਚਾਹੀਦਾ।
ਕਿਹੜੇ ਬਦਲਾਅ ਦੇ ਕੰਮ ਭਾਲਦੇ ਹੋ ਜੀ?
ਵਧੀਆ ਤਰੱਕੀ ਹੋਵੇ ਦੇਸ਼ ਦੀ।
ਓਕੇ ਜੀ। ਸਾਰੇ ਕਹਿੰਦੇ ਵਧੀਆ ਤਰੱਕੀ ਹੋਵੇ, ਵਧੀਆ ਕੰਮ ਹੋਣ ਤੇ ਵਧੀਆ ਲੋਕਾਂ ਨਾਲ ਗੱਲ। ਹੋਰ ਵੀ ਅਸੀਂ ਲੋਕਾਂ ਨਾਲ ਗੱਲ ਕਰ- ਕਰਾਂਗੇ। ਅਸੀਂ ਬੂਥ ਤੇ ਜਾ ਰਹੇ ਹਾਂ। ਸਤਿ ਸ੍ਰੀ ਅਕਾਲ ਅੰਕਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੋਟ ਪਾਏ ਹੋ ਜੀ?
ਪਾਣੀ ਹੈ ਜੀ।
ਕੀ ਸੋਚ ਕੇ ਵੋਟ ਪਾਓਗੇ ਇਸ ਵਾਰ?
ਐਤਕੀ ਬਦਲਾਅ ਕਰਾਂਗੇ।
ਕਿਸ ਚੀਜ਼ ਦਾ ਬਦਲਾਅ ਚਾਹੁੰਦੇ ਹੋ ਜੀ?
ਅਸੀਂ ਕਹਿੰਦੇ ਕੋਈ ਵਧੀਆ ਐਮਐਲਏ ਆ ਜਾਵੇ, ਉਹਨੂੰ ਤਾਂ ਚਾਲੀ ਸਾਲ ਹੋ ਗਏ ਬਣਦੇ ਨੂੰ ਇੱਥੇ।
ਠੀਕ ਆ ਜੀ। ਇਹ ਕਹਿੰਦੇ ਵਧੀਆ ਐਮਐਲਏ ਆਵੇ, ਵਧੀਆ ਵਿਕਾਸ ਹੋਵੇ, ਵਧੀਆ ਵਧੀਆ ਤਰੱਕੀ ਹੋਵੇ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵੋਟ ਪਾ ਲਈ ਜੀ?
ਹਾਂਜੀ ਹਾਂਜੀ, ਪਾ ਲਈ ਜੀ।
ਠੀਕ ਆ।
ਹਾਂਜੀ ਹਾਂਜੀ।
ਪਹਿਲੀ ਵਾਰ ਵੋਟ ਪਾਈ ਹੈ ਜੀ?
ਨਹੀਂ ਨਹੀਂ, ਦੂਜੀ ਵਾਰ ਹੈ ਜੀ।
ਦੂਸਰੀ ਵਾਰ ਵੋਟ ਪਾਈ ਹੈ। ਕੀ ਸੋਚ ਕੇ ਤੁਸੀਂ ਵੋਟ ਪਾਈ ਇਸ ਵਾਰ?
ਹਾਂਜੀ, ਹਾਂਜੀ।
ਕੈਮਰੇ ਵੱਲ ਦੇਖੋ ਜੀ।
ਦੇਖੋ ਜੀ, ਕੋਈ ਨਾ ਕੋਈ ਨਵਾਂ ਬਦਲਾਅ ਆਉਣਾ ਚਾਹੀਦਾ ਹਰ ਵਾਰ। ਵੈਸੇ ਤਾਂ ਵੈਸੇ ਸਾਰੇ ਲਹਿਰ ਬਣੀ ਕਾਂਗਰਸ ਦੀ, ਬਸ ਸੀਗਾ ਚੇਂਜ ਕਰੀਏ ਕੁਛ।
ਠੀਕ ਆ ਜੀ, ਤੁਸੀਂ ਪਾਈ ਜੀ?
ਹਾਂਜੀ, ਪਾਤੀ ਜੀ।
ਠੀਕ ਆ ਜੀ, ਕੀ ਸੋਚ ਕੇ ਵੋਟ ਪਾਈ? ਕੀ ਜਿਹੜੇ ਮਨ 'ਚ ਤੁਹਾਡੀ ਇੱਛਾ ਸੀ ਜਿਹੜੀ ਸਰਕਾਰ ਆਵੇ ਇਸ ਵਾਰ ਨਵੇਂ ਮੁੱਦੇ ਤੁਹਾਡੇ ਵਾਸਤੇ ਲੈ ਕੇ?
ਪੰਜਾਬ ਨੂੰ ਅੱਗੇ ਲੈ ਕੇ ਜਾਵੇ, ਪੰਜਾਬ ਬਹੁਤ ਪਿੱਛੇ ਰਹਿ ਗਿਆ ਹੈ। ਪੰਜਾਬ ਕਿਸੇ ਟਾਈਮ ਤੇ ਨੰਬਰ ਇੱਕ ਹੁੰਦਾ ਸੀ, ਅੱਜ ਨੰਬਰ ਚੌਵੀ ਤੇ ਹੈ। ਹੁਣ ਵਾਈ ਹੈ ਕਿ ਜਿਹੜੀ ਸਰਕਾਰ ਪੰਜਾਬ ਨੂੰ ਅੱਗੇ ਲੈ ਕੇ ਜਾਊਗੀ, ਅਸੀਂ ਉਸ ਨੂੰ ਸਮਝ ਕੇ ਵੋਟ ਪਾਤੀ ਹੈ।
ਇਹ ਨਵੀਂ ਜਨਰੇਸ਼ਨ ਆ ਜੋ ਜੋ ਕਹਿ ਰਹੀ ਹੈ ਕਿ ਪੰਜਾਬ ਨੂੰ ਦੇਖ ਕੇ ਵੋਟਾਂ ਪਾਏਂਗੇ। ਕੁਝ ਬੱਚੇ ਵੀ ਹੈ। ਬੱਚਿਓ, ਤੁਸੀਂ ਕੀ ਮਹਿਸੂਸ ਕਰ ਰਹੇ ਹੋ ਅੱਜ ਵੋਟਾਂ ਹੋ ਰਹੀ ਆ ਵਾ?
ਆਪਾਂ ਮਹਿਸੂਸ ਕਰ ਰਹੇ ਹਾਂ ਕਿ ਕੇਜਰੀਵਾਲ ਕੇਜਰੀਵਾਲ ਜਿੱਤੇ।
ਬੱਚਿਆਂ ਦੇ ਵਿੱਚ ਵੀ ਇੱਕ ਬੱਚਿਆਂ ਦੇ ਵਿੱਚ ਵੀ ਇੱਕ ਨਵੀਂ ਸੋਚ ਆ, ਨਵਾਂ ਵਿਕਾਸ ਆ। ਠੀਕ ਆ, ਸਾਰੇ ਵੋਟ ਪਾਉਣ ਜਾ ਰਹੇ ਨੇ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਲੋਕਾਂ ਦੇ ਵਿੱਚ ਕੀ ਮਾਹੌਲ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਕਿੱਦਾਂ ਲੋਕਾਂ ਦਾ ਅ, ਅ, ਰੁਝਾਨ ਹੈ। ਸਾਡੇ ਨਾਲ ਕੁਝ ਸਿਟੀਜ਼ਨ ਅੰਕਲ ਜੀ ਵੀ ਹੈ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ
ਕੀ ਨਾਮ ਜੀ ਅੰਕਲ ਜੀ ਤੁਹਾਡਾ?
ਭਜਨ ਸਿੰਘ। ਮੈਂ ਤਾਂ ਬਿਮਾਰ ਜਿਹਾ ਰਹਿੰਦਾ ਜ਼ਿਆਦਾ।
ਚਲੋ, ਤੁਸੀਂ ਵੋਟ ਪਾਏ ਹੋ ਜੀ?
ਹਾਂਜੀ, ਪਾਇਆ ਜੀ।
ਤੁਸੀਂ ਫਿਰ ਵੀ ਬਿਮਾਰ ਹੋ, ਲੋਕ ਵੋਟ ਪਾਣ ਆਏ ਹੋ।
ਮੈਂ ਤਾਂ ਸਭ ਤੋਂ ਪਹਿਲਾਂ ਪਾ ਕੇ, ਹਾਂਜੀ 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 ਹਾਂਜੀ, ਮੈਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਪਾ ਕੇ ਆਇਆ।
ਆਪਣਾ ਸਭ ਤੋਂ ਪਹਿਲਾਂ ਵੋਟ ਪਾਣਾ, ਤੁਸੀਂ ਆਪਣਾ ਅਧਿਕਾਰ ਸਮਝਿਆ। ਤੁਸੀਂ ਹੋਰ ਵੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਘਰਾਂ 'ਚ ਬਹਿਣਾ? ਅੱਛਾ ਜੀ, ਕੀ ਸੋਚ ਕੇ ਇਸ ਵਾਰ ਵੋਟ ਪਾਈ ਜੀ ਤੁਸੀਂ?
ਮੈਂ ਕਿਹਾ ਵੀ ਸਾਡਾ ਸੁਧਾਰ ਕਰੇ ਕੋਈ ਪਾਰਟੀ ਆਵੇ, ਕੋਈ ਵੀ ਜਿਹੜੀ ਮਰਜ਼ੀ ਪਾਰਟੀ ਆਵੇ, ਸਾਡਾ ਸੁਧਾਰ ਹੋਣਾ ਚਾਹੀਦਾ, ਪਬਲਿਕ ਦਾ ਸੁਧਾਰ ਹੋਣਾ ਚਾਹੀਦਾ।
ਠੀਕ ਹੈ ਅੰਕਲ ਜੀ, ਅਸੀਂ ਬੂਥ ਤੇ ਵੀ ਜਾ ਰਹੇ ਹਾਂ, ਜਿੱਥੇ ਸਕੂਲ 'ਚ ਵੀ ਉਸ ਜਾ ਰਹੇ ਹਾਂ, ਜੋ ਜਿੱਥੇ ਵੋਟਾਂ ਪੈ ਰਹੀ ਆ। ਸਾਡੀ ਕੋਸ਼ਿਸ਼ ਇਹੀ ਹੈ ਕਿ ਉੱਥੇ ਦੀ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾਣ। ਸਤਿ ਸ੍ਰੀ ਅਕਾਲ ਜੀ।
ਬਾਅਦ ਚ ਬਾਅਦ ਚ।
ਦੇਖੋ ਲੋਕ ਵੋਟ ਪਾ ਕੇ ਕਿੱਦੇ ਕਿੱਦਾਂ ਆ ਰਹੇ ਹੈ, ਉਹਨਾਂ ਦੇ ਨਾਲ ਬੱਚੇ ਵੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਆ ਰਹੇ ਵੋਟ ਪਾ ਕੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੋਟ ਪਾਏ ਹੋ ਜੀ?
ਹਾਂਜੀ ਹਾਂਜੀ,
ਬੱਚੇ ਵੀ ਤੁਹਾਡੇ ਨਾਲ ਆ, ਤੁਸੀਂ ਨਿਕਲੇ ਹੋ, ਕੀ ਮੈਂ- ਕਿੱਦਾਂ ਦਾ ਫੀਲ ਹੋ ਰਿਹਾ ਤੁਸੀਂ ਵੋਟ ਪਾਈ, ਕੀ ਇਸ ਵਾਰ ਸੋਚ ਕੇ ਵੋਟ ਪਾਈ ਹੈ ਜੀ ਤੁਸੀਂ?
ਬੱਚੇ ਨਾਲ ਲੈ ਕੇ ਆਉਣੇ ਪੈਂਦੇ ਜੀ। ਵੋਟ ਇਸ ਵਾਰ ਤਾਂ ਬਦਲਾਅ ਹੀ ਸੋਚ ਕੇ ਪਾਈ ਹੈ ਜੀ। ਹਰ ਵਾਰ ਦੋ ਪਾਰਟੀਆਂ ਆਉਂਦੀਆਂ ਇੱਕੋ ਵਾਰੀ ਵਾਰੀ, ਇਸ ਵਾਰ ਅਲੱਗ ਤੋਂ ਪਾਈ ਆ ਵੀ ਕੁਛ ਨਵੀਂ ਨੂੰ ਮੌਕਾ ਦਈਏ। ਦੋਨਾਂ ਨੇ ਤਾਂ ਜ਼ਿੰਦਗੀ ਭਰ ਕੁਛ ਕੀਤਾ ਨਹੀਂ, ਕੁਛ ਬਣਿਆ ਨਹੀਂ। ਜੋ ਉਹ ਕੰਮ ਕਹਿੰਦੇ ਆ ਵੀ ਅਸੀਂ ਸੜਕਾਂ ਬਣਾਤੀਆਂ, ਆਹ ਕਰਤਾ। ਹੁਣ ਮੈਂ ਗੌਰਮੈਂਟ ਇੰਪਲਾਈ ਹਾਂ, ਮੈਂ ਕਹੀ ਜਾਊਂਗਾ ਵੀ ਮੈਂ ਆਹ ਕਰਤਾ, ਆਹ ਕਰਤਾ ਗੌਰਮੈਂਟ ਜੋਬ, ਇਹ ਤਾਂ ਮੇਰਾ ਰੋ- ਉਹ ਸੀਗਾ, ਮੈਂ ਕਰਨਾ ਹੀ ਸੀਗਾ, ਉਹਨਾਂ ਨਾਲ ਅ, ਅ, ਫਰਜ਼ ਸੀਗਾ ਕਰਨਾ, ਮਗਰ ਜੋ ਉਹਨਾਂ ਨੂੰ ਕਰਨਾ ਚਾਹੀਦਾ ਉਹ ਨਹੀਂ ਕੀਤਾ ਉਹਨਾਂ ਨੇ। ਬਦਲਾਅ ਚੇਂਜ ਕੀਤਾ ਇਸ ਵਾਰੀ ਵੀ ਜੇ ਜੋ ਉਹਨਾਂ ਨੂੰ ਕਰਨਾ ਚਾਹੀਦਾ ਬੱਚਿਆਂ ਦੇ ਭਵਿੱਖ ਬਾਰੇ ਉਹ ਕਰ ਜਾਣ ਤਾਂ ਵਧੀਆ। ਹੁਣ ਆਪ ਵਾਲੇ ਆਉਣਗੇ ਤਾਂ ਦੇਖੋ। ਆਪ ਵਾਲਿਆਂ ਨੂੰ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੋਟ ਪਾਈ ਹੈ ਜੀ।
ਤੁਸੀਂ ਵੀ ਵੋਟ ਪਾ ਕੇ ਆਏ ਹੋ ਜੀ?
ਹਾਂਜੀ ਹਾਂਜੀ।
ਕੀ ਸੋਚਿਆ ਇਸ ਵਾਰ ਆਪਣੇ, ਤੁਸੀਂ ਵੀ ਲੇਡੀਜ਼ ਹੋ, ਆਪਣੇ ਫਿਊਚਰ ਬਾਰੇ, ਹੋਰ ਵੀ ਲੇਡੀਜ਼ ਬਾਰੇ ਕੀ ਸੋਚ ਕੇ ਵੋਟ ਪਾਈ ਹੈ ਕਿ ਸਰਕਾਰ ਤੁਹਾਡੇ ਵਾਸਤੇ ਕੀ ਲੈ ਕੇ ਆਵੇ ਨਵੀਆਂ ਚੀਜ਼ਾਂ?
ਹੂੰ ਹੂੰ। ਸਰਕਾਰ ਬ- ਪਹਿਲਾਂ ਤਾਂ ਬੱਚਿਆਂ ਦੀ ਐਜੂਕੇਸ਼ਨ ਲਈ ਕੁਛ ਕਰਨ ਹਨਾ ਵਧੀਆ। ਪਹਿਲਾਂ ਤਾਂ ਸਕੂਲ ਹੀ ਬੰਦ ਕਰਦੇ ਜਿਹੜੇ ਉਹੀ, ਮੈਂ ਤਾਂ ਕਹਿੰਦੀ ਹਾਂ ਨਾ ਸਹੀ ਹੋ ਜਾਵੇ ਸਿਸਟਮ ਸਾਰਾ। ਦੋ ਸਾਲ ਹੋ ਚੱਲੇ ਹਨਾ, ਬੱਚਿਆਂ ਦੀ ਸਟੱਡੀ ਖਰਾਬ ਹੋ ਰਹੀ ਹੈ।
ਚਲੋ ਚੇਂਜ ਕੁਛ ਆ ਜਾਵੇ ਤਾਂ ਵਧੀਆ ਗੱਲ ਆ। ਪਹਿਲਾਂ ਇੰਨੇ ਸਾਲਾਂ ਤੋਂ ਦੇਖ ਹੀ ਰਹੇ ਹਾਂ, ਗੌਰਮੈਂਟ ਜੋਬਸ ਨਹੀਂ ਮਿਲ ਰਹੀਆਂ ਹੈਗੀਆਂ ਬੱਚਿਆਂ ਨੂੰ। ਪਹਿਲਾਂ ਮੈਂ ਵੀ ਖੁਦ ਵੀ ਭਰੇ ਨੇ, ਮੈਂ ਦੇਖਿਆ ਹੀ ਅਸੀਂ ਕਿੰਨਾ ਹੈ ਨਾ ਵੀ ਭਰ ਕੇ ਬੱਚਿਆਂ ਦੇ ਫਾਰਮ ਫਿਲ ਕਰ ਲਏ, ਮੁੜ ਕੇ ਕੁਛ ਵੀ ਨਹੀਂ ਹੋਇਆ ਉਹਦਾ। ਅੱਗੇ ਚਲੋ ਹੋਵੇ ਵਧੀਆ ਤਾਂ ਵਧੀਆ ਗੱਲ ਆ। ਦੇਖੋ, ਅਸੀਂ ਤਾਂ ਇਹੀ ਸੋਚ ਕੇ ਪਾਈ ਆ ਵੀ ਅੱਗੇ ਭਵਿੱਖ ਵਧੀਆ ਹੋਵੇ ਪੰਜਾਬ ਦਾ।
ਇੰਨੇ ਸਾਲ ਹੋ ਗਏ ਉਹ ਗਵਰਨਮੈਂਟ ਜੋਬ ਦੇ ਨਾਮ ਤੇ ਨਾ ਝਾਂਸਾ ਦਿੰਦੇ ਰਹਿੰਦੇ ਆ, ਫਾਰਮ ਭਰਵਾ ਲੈਂਦੇ। ਮੈਂ ਕਹਿੰਦਾ ਲਾਸਟ ਟਾਈਮ ਤਾਂ ਇੰਨੇ ਕੁ ਲੱਖਾਂ ਫਾਰਮ ਭਰਵਾ ਕੇ ਉਹਨਾਂ ਨੇ ਪੈਸਾ ਅੰਡਰ ਕਰ ਲਿਆ ਤੇ ਬਜਟ ਉਹ ਜਦੋਂ ਖਜ਼ਾਨਾ ਮੰਤਰੀ ਜੀ ਤਾਂ ਬਾਅਦ ਚੋਂ ਕਹਿ ਦਿੰਦੇ ਖਜ਼ਾਨਾ ਖਾਲੀ ਹੈ, ਸਾਡੇ ਵੱਲੋਂ ਹੀ ਭਰ ਕੇ ਸਾਡੇ ਲਈ ਖਜ਼ਾਨਾ ਖਾਲੀ ਹੈ ਤੇ ਉਹਨਾਂ ਲਈ ਭਰਿਆ ਹੋਇਆ। ਉਹਨਾਂ ਦਾ ਸਾਰਾ ਇੰਨੀਆਂ ਪੈਨਸ਼ਨਾਂ ਵੀ ਜਾ ਰਹੀਆਂ, ਸਾਰਾ ਕੁਝ ਹੋ ਰਿਹਾ, ਸਾਨੂੰ ਪੈਨਸ਼ਨ ਵੀ ਇੰਨੀ। ਮੈਂ ਗਵਰਨਮੈਂਟ ਜੋਬ 'ਚ ਮੈਂ ਦਿਨ ਰਾਤ ਮਿਹਨਤ ਕਰਕੇ ਵੀ ਕਰਦਾ ਤੇ ਮੈਨੂੰ ਪੈਨਸ਼ਨ ਹੈ ਨਹੀਂ, ਉਹ ਫ੍ਰੀ ਦਾ ਖਾ ਕੇ ਵੀ ਫਿਰ ਵੀ ਕਹਿੰਦੇ ਆ ਵੀ ਅਸੀਂ ਇੰਨਾ ਕੰਮ ਕਰਤਾ, ਅਸੀਂ ਤਾਂ ਪੈਨਸ਼ਨ ਲੈਣੀ। ਕਾਫੀ ਕੁਛ ਜਿਹੜਾ ਬਦਲਾਅ ਹੋਣਾ ਚਾਹੀਦਾ। ਬੱਚਿਆਂ ਦੀ ਪੜ੍ਹਾਈ ਇੰਨੀ ਮਹਿੰਗੀ ਕਰਤੀ ਨਾ, ਉਹ ਕਹਿੰਦੇ ਵੀ ਬੱਚੇ ਪੜ੍ਹਨਗੇ ਤਾਂ ਨੌਕਰੀ ਲੈਣਗੇ, ਬੱਚੇ ਪੜ੍ਹਨਗੇ ਹੀ ਨਹੀਂ ਤਾਂ ਨੌਕਰੀ ਕਿੱਥੋਂ ਲੈਣਗੇ? ਉਹਨਾਂ ਨੇ ਪੜ੍ਹਾਈ ਉਹ ਮਹਿੰਗੀ ਕਰਤੀ। ਕਾ ਇਹ ਜਿਹਾ ਕਾਫੀ ਕੁਛ ਚੇਂਜ ਚਾਹੀਦਾ।
ਬਹੁਤ ਵਧੀਆ ਇਹਨਾਂ ਨੇ ਗੱਲ ਕੀਤੀ ਹੈ ਕਿ ਸਾਨੂੰ ਨਵਾਂ ਬਦਲਾਅ ਤੇ ਨਵੀਆਂ ਚੀਜ਼ਾਂ, ਨਵੀਂ ਸਿੱਖਿਆ, ਨਵੇਂ ਹਸਪੀਟਲ, ਅਸੀਂ ਇਹ ਸੋਚ ਕੇ ਵੋਟ ਪਾਈਏ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਅਸੀਂ ਸਕੂਲ ਦੇ ਅੰਦਰ ਵੀ ਜਾਣ ਦੀ ਕੋਸ਼ਿਸ਼ ਕਰਾਂਗੇ ਕਿ ਉੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ ਜੀ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਵੋਟ ਪਾਏ ਹੋ ਜੀ?
ਹਾਂਜੀ।
ਕੀ ਸੋਚ ਕੇ ਇਸ ਵਾਰ ਵੋਟ ਪਾਈ?
ਇਸ ਵਾਰ ਨਵੀਂ ਪਾਰਟੀ ਨੂੰ ਮੌਕਾ ਦੇਵਾਂਗੇ।
ਠੀਕ ਆ ਜੀ। ਕਿਹੜੇ ਮੁੱਦੇ ਪਹਿਲ ਦੇ ਆਧਾਰ ਤੇ ਤੁਹਾਨੂੰ ਚਾਹੀਦੇ ਇਸ ਵਾਰ?
ਦੇਖੋ ਜੀ, ਵਿਕਾਸ ਦੇ ਮੁਤਾਬਕ ਹੀ ਹੈ। ਵਿਕਾਸ ਤਾਂ ਹੋ ਹੀ ਨਹੀਂ ਰਿਹਾ ਕਿਸੇ ਪਾਸੇ ਵੀ, ਕੋਈ ਵੀ ਨਹੀਂ ਹੋ ਰਿਹਾ। ਹਰ ਪਾਰਟੀ ਆਪਣਾ ਆਪਣਾ ਘਰ ਭਰ ਰਹੀ ਹੈ।
ਠੀਕ ਆ ਜੀ। ਨਹੀਂ, ਅੰਦਰ ਤੱਕ ਚਲੋ, ਚਲੋ ਤੁਸੀਂ। ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਅਸੀਂ ਕੋਸ਼ਿਸ਼ ਕਰਾਂਗੇ ਸਕੂਲ ਦੇ ਅੰਦਰ ਜਾਣ ਦੇ ਵੱਲ ਵੀ ਕੋਸ਼ਿਸ਼ ਕਰਾਂਗੇ, ਕਿੰਨੀ ਕੁ ਹੁਣ ਤੱਕ ਪੋਲਿੰਗ ਹੋ ਚੁੱਕੀ ਹੈ, ਕਿੰਨੀ ਕੁ ਵੋਟ ਪਾ ਚੁੱਕੇ। ਅਸੀਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ, ਅੰਦਰ ਜਾਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅਹ ਵੋਟ ਪਾ ਲਈ ਕਿ ਪਾਉਣ ਜਾ ਰਹੇ ਹੋ?
ਸਰ, ਵੋਟਰ ਕਾਰਡ ਲੱਭਦੇ ਵੇ ਤਾਂ ਲੱਭ ਨਹੀਂ ਰਿਹਾ ਉਹ। ਪਹਿਲੀ ਵਾਰ ਅਪਲਾਈ ਕੀਤਾ ਸੀ।
ਤੁਸੀਂ ਵੋਟ ਪਾ ਲਈ ਜੀ?
ਇਹ ਛੋਟੇ
ਅੰਡਰ ਹਾਂਜੀ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ।
ਸਰ, ਫੋਨ ਤਾਂ ਨਹੀਂ ਕੋਲੇ?
ਨਹੀਂ ਨਹੀਂ। ਹਾਂਜੀ, ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਸਿਰਫ ਐਸਐਮਜ਼ੈਡ ਤੇ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਸਾਨੂੰ ਅੰਦਰ ਜਾਣ ਦੀ ਆਗਿਆ ਮਿਲੀ ਹੈ ਕਿ ਪੂਰੀ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿੰਨਾ ਕੁ ਰੁਝਾਨ ਆ ਲੋਕਾਂ ਦੇ ਵਿੱਚ, ਕਿੰਨਾ ਕੁ ਹੈ। ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਜੀ। ਆਓ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਯਾਰ ਕੀ- ਅਸੀਂ ਹਲਕਾ ਉੱਤਰੀ ਦੇ ਵਿੱਚ ਆਏ ਹਾਂ, ਕਿੱਦਾਂ ਲੋਕ ਆਪਣੀ ਵੋਟ ਦਾ ਮਤਦਾਨ ਅਦਾ ਕਰ ਰਹੇ ਨੇ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵੋਟ ਪਾ ਲਈ ਜੀ?
ਬਿਲਕੁਲ ਪਾਤੀ ਜੀ।
ਕੀ ਸੋਚ ਕੇ ਇਸ ਵਾਰ ਵੋਟ ਪਾਈ ਜੀ?
ਵੋਟ ਇਹੀ ਸੋਚ ਕੇ ਪਾਈ ਹੈ ਜੀ, ਕੋਈ ਚੰਗਾ ਕਰਨਗੇ ਸਾਡੇ ਵਾਸਤੇ।
ਚੰਗਾ ਕੀ, ਕਿਹੜੀਆਂ ਕਿਹੜੀਆਂ ਪਹਿਲ ਦੇ ਆਧਾਰ ਤੇ ਇਸ ਵਾਰ ਚੀਜ਼ਾਂ ਚਾਹੋਗੇ?
ਪਹਿਲ ਦੇ ਆਧਾਰ 'ਤੇ ਇਹ ਹੈ ਵੀ ਮੁਹੱਲੇ ਦਾ ਕੋਈ ਡਿਵੈਲਪਮੈਂਟ ਹੋਵੇ, ਕੋਈ ਵਧੀਆ, ਕੋਈ ਬੱਚਿਆਂ ਲਈ ਪਾਰਕ ਬਣੇ, ਕੋਈ ਫੈਸਿਲਿਟੀ ਹੋਵੇ, ਬਸ ਇਹੀ, ਹੋਰ ਤਾਂ ਆਪਾਂ ਨੂੰ ਕੁਛ ਨਹੀਂ ਚਾਹੀਦਾ।
ਠੀਕ ਆ ਜੀ।
Thank you.
ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਵਾ, ਲੇਡੀਜ਼ ਦੀਆਂ ਵੀ ਲਾਈਨਾਂ ਲੱਗੀਆਂ ਵਾ, ਸਾਰੇ ਆਪਣੀ ਵੋਟ ਦਾ ਮਤਦਾਨ ਕਰ ਰਹੇ ਨੇ। ਅਸੀਂ ਲ- ਲੋਕਾਂ ਨਾਲ ਹੋਰ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟੇ।
ਹਾਂ, ਵੋਟ ਪਾ ਲਈ ਜੀ ਕਿ ਪਾ ਰਹੇ ਹੋ?
ਨਹੀਂ, ਪਾਣੀ ਆ ਹਜੇ ਤਾਂ ਬੇਟਾ।
ਕੀ ਸੋਚ ਕੇ ਤੁਸੀਂ ਇਸ ਵਾਰ ਵੋਟ ਪਾਓਗੇ? ਕਿਹੜਾ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰਨਾ ਕੁਛ ਚਾਹੋਗੇ ਜੀ ਅ, ਪਾਰਟੀ ਕੋਲ?
ਬੇਟੇ, ਫਿਕਰ ਨਾ ਕਰ, ਜਿੱਥੇ ਅਸੀਂ ਵੋਟ ਲਾ ਪਾਉਣੀ ਆ ਉੱਥੇ ਪਾ ਦੇਣੀ ਆ।
ਅਸੀਂ ਤੁਹਾਨੂੰ ਇਹ ਨਹੀਂ ਪੁੱਛ ਰਹੇ ਤੁਸੀਂ ਕਿੱਥੇ ਵੋਟ ਪਾਣੀ ਹੈ, ਤੁਹਾਡਾ ਹੱਕ ਆ, ਤੁਹਾਡਾ ਸੰਵਿਧਾਨ ਆ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾਓ। ਤੁਸੀਂ ਸ- ਇਸ ਵਾਰ ਵੋਟ ਪਾ ਰਹੇ ਹੋ, ਕਿਹੜਾ ਬਦਲਾਅ ਚਾਹੁੰਦੇ ਹੋ? ਤੁਹਾਡੇ ਮਨ 'ਚ ਕੁਛ ਵੀ ਇੱਛਾ ਹੋਊਗੀ।
ਆਏ ਸਾਡਾ ਤਾਂ ਇਹੀ ਚਾਹੀਦਾ ਵੀ ਸਾਡਾ ਸਾਰਾ ਕੰਮ ਹੋਣਾ ਚਾਹੀਦਾ ਆ, ਕੋਈ ਵੀ ਹੋਵੇ ਬੇਟੇ, ਹੈ ਕਿ ਨਹੀਂ? ਸਾਡਾ ਕੰਮ ਹੋਣਾ ਚਾਹੀਦਾ ਆ। ਅਸੀਂ ਨਾ ਮਾੜਾ ਕਿਸੇ ਨੂੰ ਕਹਿਣਾ, ਨਾ ਚੰਗਾ ਕਹਿਣਾ ਕਿਸੇ ਨੂੰ ਪੁੱਤਰ, ਠੀਕ ਆ? ਆਪਾਂ ਨਾ ਵੋਟ ਜੇ ਹਾਂ।
ਅਮ, ਅਸੀਂ ਇੱਕ ਮਿੰਟ ਆਪਣਾ ਅਮ, ਤੁਸੀਂ ਦੇਖ ਰਹੇ ਹੋ ਕਿੱਧਰ ਅ, ਅ, ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਅ, ਲ- ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵੋਟ ਪਾ ਲਈ ਕਿ ਪਾ
ਪਾਣੀ ਆਈ ਲਾਈਨ 'ਚ ਲੱਗਿਆ ਜੀ, ਹੋਰ ਆਪਾਂ ਵੋਟ ਪਾਉਣ।
ਕੀ ਕੀ ਸੋਚ ਕੇ ਇਸ ਵਾਰ ਵੋਟ ਪਾ ਰਹੇ ਹੋ?
ਇਹ ਸੋਚ ਕੇ ਵੀ ਚਲੋ ਵਧੀਆ ਕੋਈ ਬੰਦਾ ਸਿਲੈਕਟ ਚੁਣਿਆ ਜਾਊਗਾ, ਹੋਰ ਉੱਥੇ ਕੀ ਕੋਈ ਪ੍ਰਸ਼ਾਸਨ ਨੂੰ ਵਧੀਆ ਨੇਤਾ ਮਿਲ ਜੂਗਾ।
ਐ ਕੈਮਰਾਮੈਨ ਨੂੰ ਕਹੂੰਗਾ ਕਿ ਲੰਬੇ ਲੰਬੇ ਲਾਈਨਾਂ ਦਿਖਾਣ ਕਿੱਦਾਂ ਲੋਕੀ ਆਪਣਾ ਮਤਦਾਨ ਕਰ ਰਹੇ ਆ। ਠੀਕ ਆ ਜੀ, ਤੁਸੀਂ ਦੇਖ ਰਹੇ ਹੋ S M Z news.